ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜੂਤ ਫੇਰਨਾ ਛਿੱਤਰ ਫੇਰਨਾ ਜਿਹੜਾ ਅਮਰੀਕਾ ਦੇ ਵਿੱਚ ਬੈਠਾ ਹੈ ਖਾਲਸਤਾਨੀ ਕਤੀੜ ਪੰਨੂ ਇਹਦੇ ਨਾਮ ਨਾਲ ਬਹਿਣਾ ਗੁਰਪਤਵੰਤ ਲੱਗਦਾ ਉਹ ਸ਼ਬਦ ਇਹਦੇ ਨਾਮ ਨਾਲ ਵਰਤਨੇ ਨਹੀਂ ਚਾਹੀਦਾ ਕਿਉਂਕਿ ਜਿਹੜੀਆਂ ਉਹਦੀਆਂ ਕਰਦੂਤਾਂ ਇਨੇ ਅੱਜ ਇੱਕ ਵੀਡੀਓ ਵਾਇਰਲ ਕੀਤੀ ਹੈ ਹਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਇੱਕ ਪਿੰਡ ਪੈਂਦਾ ਜੱਟਾਂ ਨੂਰਪੁਰ ਜੱਟਾਂ ਉੱਥੇ ਕੁਝ ਖਾਲਸਤਾਨੀ ਇਹਦੀਆਂ ਕਤੀੜਾਂ ਨੇ ਖਾਲਸਤਾਨ ਜਿੰਦਾਬਾਦ ਦੇ ਨਾਰੇ ਲਾਏ ਸ਼ਾਪੇ ਲਿਖ ਦਿੱਤੇ ਤੇ ਨਾਲੇ ਕਿਹਾ ਕਿ ਜਿਹੜੇ ਹੱਥਾਂ ਦੇ ਨਾਲ ਡਾਕਟਰ ਅਮੇਦਕਰ ਸਾਹਿਬ ਨੇ ਸਬਦਾਂ ਲਿਖਿਆ ਉਹ ਹੱਥ ਅਸੀਂ ਕਟਣੇ ਆ ਇਹ ਗੱਲ ਕਹੀ ਹੈ ਨੁਕਸਾਨ ਪੁੰਚਾਇਆ ਗਿਆ ਮਲਕੇ ਵੀ ਬੇਅਦਬੀ ਕੀਤੀ ਗਈ ਉਸ ਬੁੱਤ ਦੀ ਮੈਂ ਇੱਕ ਬੇਨਤੀ ਕਰਨੀ ਹੈ ਇਹ ਜਿਹੜੀਆਂ ਕਤੀੜਾਂ ਨੇ ਕਿੱਥੇ ਬੈਠੀਆਂ ਨੇ ਮੋਰ ਇਹਨਾਂ ਨੂੰ ਪ੍ਰਮੋਟ ਕੌਣ ਕਰਦਾ ਹੈ ਆਈਐਸਆਈ ਤੇ ਆਈਐਸਆਈ ਕਿਥੇ ਪਾਕਿਸਤਾਨ ਘੁਮ ਘੁਮਾ ਕੇ ਜਦੋਂ ਇਹ ਟਾਰਗੇਟ ਕਰਦੇ ਨੇ ਔਰ ਇੱਕ ਹੋਰ ਜ਼ਹਿਰ ਉਗਲਦੇ ਨੇ ਕੀ ਕਹਿੰਦੇ ਨੇ ਉਥੇ ਲਿਖਿਆ ਗਿਆ ਜਿਹੜੇ ਛਾਪੇ ਲਿਖੇ ਨੇ ਕਿ ਹਮ Hindu ਨਹੀਂ ਅਸੀਂ ਸਿੱਖ ਹਾਂ ਔਰ ਨਾਲ ਇਹ ਵੀ ਕਹਿ ਦਿਓ ਵੀ ਸਿੱਖ ਸਿੱਖ ਹੁੰਦੇ ਨੇ ਸਿੱਖ ਜੱਟ ਵੀ ਨਹੀਂ ਹੁੰਦੇ ਦੇ ਵੀ ਨਾਲ ਧਿਆਨ ਰੱਖਿਆ ਕਰੋ ਕਿਉਂਕਿ ਪਿੰਡ ਕਿਹੜਾ ਹੁਸ਼ਿਆਰਪੁਰ ਦੇ ਵਿੱਚ ਨੂਰਪੁਰ ਜਟਾਂ ਉੱਥੇ ਇਹਨਾਂ ਨੇ ਗੱਲ ਕੀਤੀ ਹੈ ਕਿ ਅਸੀਂ ਬੁੱਧ ਨੂੰ ਤੋੜ ਦੇਾਂਗੇ ਔਰ ਜਿਹੜਾ ਸੰਵਿਧਾਨ ਹੈ ਕਹਿੰਦੇ ਉਹ ਗੁਲਾਮੀ ਦੀ ਨਿਸ਼ਾਨੀ ਹੈ ਸੰਵਿਧਾਨ ਦੇ ਅੰਡਰ ਕਹਿੰਦੇ ਵਲਿਊ ਸਟਾਰ ਹੁੰਦਾ ਹੈ ਅਕਾਲ ਦਾ ਸਭ ਤੇ ਅਟੈਕ ਹੁੰਦਾ ਹੈ ਉਥੇੜੇ ਨੇ ਹੱਥੇ ਲੋਕ ਮਾਰੇ ਗਏ ਕਹਿੰਦੇ ਉਹ ਦੇਣ ਕੀ ਦੀ ਹੈ ਡਾਕਟਰ ਅੰਬੇਦਕਰ ਸਾਹਿਬ ਦੀ ਜਣੇ ਕਿ ਕਿਸ ਤਰੀਕੇ ਦੇ ਨਾਲ ਇਹ ਪੰਜਾਬ ਦੇ ਲੋਕਾਂ ਦੇ ਮਨਾਂ ਵਿੱਚ ਜ਼ਹਿਰ ਭਰ ਰਹੇ ਨੇ ਖਾਲਸਤਾਨੀ ਹੁਣ ਨਾਲ ਇਥੇ ਮੈਂ ਇੱਕ ਹੋਰ ਗੱਲ ਕਰਨੀ ਹੈ ਵੀ ਜਿਹੜੇ ਤੁਹਾਨੂੰ ਹੱਲਾਸ਼ੇਰੀ ਦਿੰਦੇ ਨੇ ਨਾ ਖਾਲਸਤਾਨ ਬਣਾਉਣ ਵਾਸਤੇ ਪਾਕਿਸਤਾਨ ਦੀਆਂ ਕਤਿਹੜਾਂ ਆਈਐਸਆਈ ਉਹਨਾਂ ਨੂੰ ਵੀ ਨਾਲ ਲੈ ਲਓ ਇੰਡੀਆ ਦੇ ਵਿੱਚ ਪੈਰ ਧਰ ਕੇ ਦਿਖਾਓ ਗੋਤੂ ਤੋੜਨ ਦੀ ਕਿਹੜੀ ਖਾਸ ਗੱਲ ਹੈ ਉਹ ਤਾਂ ਇੱਥੇ ਬਥੇਰੀਆਂ ਕਟੀੜਾਂ ਥੋੜੀਆਂ ਹੈਗੀਆਂ ਨੇ ਦੇਖ ਕੇ ਥੋੜਾ ਬਹੁਤਾ ਲਾਲ ਚ ਇਹ ਜਿਹੀ ਹਰਕਤਾਂ ਕਰ ਦਿੰਦੇ ਗਏ ਸਵਾਲ ਤਾਂ ਇਹ ਵੀ ਨਹੀਂ ਡਾਕਟਰ ਅਵੇਦਕਰ ਸਾਹਿਬ ਦੀ ਸੋਚ ਹੈ ਵਿਚਾਰਤਰ ਹੈ ਉਹਨੂੰ ਖਤਮ ਕਰਕੇ ਦਿਖਾਓ ਨਾ ਸਵਦਾ ਆਂਦੇ ਨਾਮ ਤੇ ਇੱਥੇ ਲੱਖਾਂ ਵਕੀਲ ਰੋਟੀ ਖਾਂਦੇ ਆ ਜਿੰਨੇ ਵੀ ਵਕੀਲ ਲॉ ਦੀ ਡਿਗਰੀ ਲੈਂਦੇ ਨੇ ਨਾ ਉਹ ਸੁਵਿਧਾਨ ਦੇ ਅੰਡਰ ਲੈਂਦੇ ਆ ਤੁੰਨ ਪੁੱਛ ਕੇ ਦੇਖੋ ਸੁਵਿਧਾਨ ਕੀ ਆ ਔਰ ਜੇ ਕਿਤੇ ਹਾਈ ਕੋਰਟ ਸੁਪਰੀਮ ਕੋਰਟ ਦੇ ਵਿੱਚ ਕਿਤੇ ਕੇਸ ਚੱਲਦਾ ਹੈ ਜਸਟਿਸ ਬਾਸ ਤੇ ਨਿਆਂ ਲੈਣ ਵਾਸਤੇ ਤਾਂ ਵੀ ਸੁਵਿਧਾਨ ਦੇ ਅੰਡਰ ਚੱਲਦਾ ਤੇ ਤੇਰੇ ਕੋਲ ਪੰਨੂ ਕਤੀੜ ਕੋਲੋਂ ਜੇ ਪੁੱਛਿਆ ਜਾਵੇ ਤੂੰ ਜਿਹੜਾ ਪਾਸਪੋਰਟ ਬਣਾ ਕੇ ਅਮਰੀਕਾ ਗਿਆ ਕੈਨੇਡਾ ਦੇ ਪੀਆਰ ਲਈ ਹੈ ਤੇ ਉਹ ਪਾਸਪੋਰਟ ਕਿਹਨੇ ਦਿੱਤਾ ਸੀ ਉਹ ਵੀ ਇੰਡੀਆ ਦੇ ਸੰਵਿਧਾਨ ਅੰਡਰ ਬਣਿਆ ਹੋਇਆ ਜਿਹੜੇ ਤੂੰ ਗੱਲਾਂ ਕਰਦਾ ਕਹਿੰਦਾ ਅਸੀਂ ਹਿੰਦੂ ਨਹੀਂ ਹੈਗੇ ਅਸੀਂ ਖਾਲਸਤਾਨੀ ਆ ਇਹ ਜ਼ਹਿਰ ਭਰੀ ਚੱਲੋ ਔਰ ਜਿਨ੍ਹਾਂ ਨੇ ਸਾਡੇ ਗੁਰੂ ਸਾਹਿਬ ਤੇ ਅত্যাਚਾਰ ਕੀਤਾ ਉਸ ਔਰੰਗਜ਼ੇਬ ਦੀ ਔਲਾਦ ਦੀ ਤੁਸੀਂ ਹਮੈਤ ਕਰਦੇ ਹੋ ਜਾਂ ਤੁਹਾਡੇ ਮਨ ਵਿੱਚ ਇਹ ਸ਼ੰਕਾ ਹੋਵੇ ਬਹਿਮ ਹੋਵੇ ਕਿ ਉਹ ਸਾਡੇ ਨਾਲ ਖੜ ਜਾਣਗੇ ਕਦੇ ਵੀ ਨਹੀਂ ਹੋ ਸਕਦਾ ਤੁਹਾਨੂੰ ਬੇਵਕੂਫ ਬਣਾਉਂਦੇ ਨੇ ਔਰ ਭਾਰਤ ਦੇ ਵਿਰੁੱਧ ਤੁਸੀਂ ਜਿਹੜੀ ਜੈ ਰੁਕੜਦੇ ਹੋ ਨਾ ਉਹਨਾਂ ਦੀਆਂ ਦਿੱਤੀਆਂ ਹੋਈਆਂ ਵੋਟੀਆਂ ਤੇ ਜਿਹੜੀ ਤੁਹਾਨੂੰ ਬੁਰਕੀ ਪੈਂਦੀ ਆ ਨਾ ਉਹਦੇ ਮੁਤਾਬਕ ਤੁਸੀਂ ਇਹ ਬੋਲਣ ਦੀ ਕੋਸ਼ਿਸ਼ ਕਰਦੇ ਹੋ ਮੈਂ ਬਹੁਤ ਵਾਰੀ ਇੱਕ ਟੀਨ ਨੂੰ ਚੈਲੰਜ ਕੀਤਾ ਜੇ ਪਿਓ ਦਾ ਔਰ ਤੂੰ ਸਿੱਖ ਤਾਂ ਬਹੁਤ ਦੂਰ ਦੀ ਗੱਲ ਐ ਤੂੰ ਆਪਣੇ ਸਿਰ ਤੇ ਕੇਸ ਰੱਖ ਕੇ ਦਿਖਾ ਤੇਰਾ ਕੱਚਾ ਚਿਠਾ ਖੋਲਿਆ ਲੋਕਾਂ ਨੇ ਬੀੜੀਆਂ ਤੂੰ ਪੀਨੇ ਅਮਰੀਕਾ ਵਿੱਚ ਬੈਠਾ ਔਰ ਹੋਟਲਾਂ ਦੇ ਵਿੱਚ ਜਿਹੜੀਆਂ ਗੋਰੀਆਂ ਦੇ ਨਾਲ ੱੱੱਕੇ ਖਾਣਾ ਤੂੰ ਉਹ ਸਾਰਾ ਕੋ ਸਾਹਮਣੇ ਆ ਗਿਆ ਹੋਰ ਕੀ ਚਾਹੁੰਦੇ ਹੋ ਤੁਸੀਂ ਇਹ ਜਿਹੜੀਆਂ ਕਤੀਣਾ ਸਾਡੀਆਂ ਨੇ ਜਿਹੜੇ ਖਾਲਸਤਾਨੀ ਕਹਿੰਦੇ ਸਾਨੂੰ ਖਾਲਸਤਾਨ ਚਾਹੀਦਾ ਜਿਨ੍ਹਾਂ ਦਾ ਖਾਲਸਤਾਨ ਦਾ ਮੁੱਢੀ ਸਿਰਗਟਾਂ ਬੀੜੀਆਂ ਪੀਂਦਾ ਹੋਵੇ ਜਨਾਨੀ ਬਾਜ ਹੋਵੇ ਝੂਏ ਬਾਜ ਹੋਵੇ ਸ਼ਰਾਬੀ ਹੋਵੇ ਤੇ ਉਹ ਬੰਦਾ ਖਾਲਸਾ ਦਾ ਮੁੱਢੀ ਹੈ ਉਹ ਬੰਦਾ ਖਾਲਸਾ ਦੀ ਗੱਲ ਕਰੂਗਾ ਜੇ ਆਪਣੇ ਪਿਓਦਾਂ ਤੱਪੇ ਨਾਲ ਜਿਹੜਾ ਰਮਾਲਜਾ ਬੰਨਦਾ ਨੇ ਸਿਰ ਤੇ ਇਹ ਬੰਨਣਾ ਬੰਦ ਕਰ ਕੇ ਕੇਸ ਰੱਖ ਭਗਵੰਣੀ ਸ਼ੁਰੂ ਕਰ ਸੇਖ ਕੌਮ ਦਾ ਮੈਂਬਰ ਤਾਂ ਬਣਨ ਦੀ ਕੋਸ਼ਿਸ਼ ਕਰਖ 30 ਡੇ ਪਹਿਲਾਂ ਜਿਹੜਾ ਬਕਵਾਸ ਕਰਦਾ ਤੂੰ ਤੋੜ ਦਿਆਂਗੇ ਬੁੱਤ ਅਸੀਂ ਹੱਥ ਤੋੜ ਦਿਆਂਗੇ ਜਿਹੜੇ ਸੰਵਿਧਾਨ ਲਿਖਣ ਵਾਲੇ ਨੇ ਤੂੰ ਦੱਸ ਕਿ ਆ ਪੰਜਾਬ ਦੀ ਧਰਤੀ ਤੇ ਕਿਸੇ 에어ਪੋਰਟ ਤੇ ਪੈਰ ਰੱਖ ਕੇ ਦਿਖਾ ਫਿਰ ਪੁੱਛਾਂਗੇ ਕਿਹੜੇ ਪਾਸ ਦੇ ਕਦੀ ਹੈ ਬੁੱਤ ਤੋੜਨੇ بڑے ਸ਼ੌਕੇ ਆ ਇਹ ਥੋੜੀਆਂ ਤੇ ਨਿਹੜਾ ਇਹ ਜਿਹੀ ਹਰਕਤਾਂ ਕਰਨੀਆਂ ਕਰੀ ਜਾਣਗੀਆਂ ਕੋਈ ਵੱਡੀ ਗੱਲ ਨਹੀਂ ਪਰ ਜਿਹੜੀ ਡਾਕਟਰ ਅੰਬੇਦਕਰ ਸਾਹਿਬ ਦੀ ਸੋਚ ਹੈ ਨਾ ਉਹਨੂੰ ਖਤਮ ਕਰਕੇ ਦਿਖਾਓ ਉਹ ਖਤਮ ਨਹੀਂ ਹੋਣੀ ਕਿਉਂਕਿ ਪਤਾ ਹੈ ਮੀਟਰ ਡਾਕਟਰ ਅੰਬੇਦਕਰ ਸਾਹਿਬ ਕੋਲੇ ਕਿੱਡੀਆਂ ਵੱਡੀਆਂ ਡਿਕਰੀਆਂ ਸੀ ਦਬੇ ਕੁਚਲੇ ਲੋਕਾਂ ਦਾ ਕਿਵੇਂ ਉਹ ਸਹਾਰਾ ਬਣੇ ਕਿਵੇਂ ਲੜਨਾ ਸਿਖਾਇਆ ਕਿਵੇਂ ਸੰਘਰਸ਼ ਕਰਨਾ ਇਹ ਤੁਸੀਂ ਕਿਦਾਂ ਖਤਮ ਕਰ ਜਾਓਗੇ ਡਾਕਟਰ ਅੰਬੇਦਕਰ ਦੀ ਗੱਲ ਕਰਨ ਵਾਲੀਏ ਕਤੀੜੇ ਤੈਨੂੰ ਬਾਰ-ਬਾਰ ਕਹਿਣਾ ਮੈਂ ਤੂੰ ਭਾਰ ਦੀ ਗੱਲ ਛੱਡ ਪੰਜਾਬ ਦੀ ਗੱਲ ਛੱਡ ਮੈਂ ਕੌਣਾ ਜਾਣਦਾ ਤੂੰ ਮੈਨੂੰ ਹੈਗਾ ਹੀ ਹੈ ਚੰਗੀ ਤਰ੍ਹਾਂ ਆ ਕੇ ਦੇਖ ਪੰਜਾਬ ਫਿਰ ਜਿਹੜੇ ਤੇਰੇ ਪਾਕਿਸਤਾਨ ਵਾਲੇ ਕਤੀੜ ਤੇਰੇ ਪਿੱਛੇ ਲੱਗਦੇ ਜੇ ਤੂੰ ਉਹਨਾਂ ਦੇ ਪਿੱਛੇ ਲੱਗਦਾ ਉਹਨਾਂ ਨੂੰ ਵੀ ਨਾਲ ਲੈ ਆਈ ਬਣਾਵਾ ਕੇ ਬੰਦੇ ਤੇ ਪੁੱਤ ਆ ਜਿਹੜੇ ਇੱਥੇ ਤੇਰੇ ਲਾਲਜ ਵਿੱਚ ਆ ਕੇ ਕਿਸੇ ਨੇ ਮੁੱਤ ਤੇ ਤੇਲ ਪਾਤਾ ਕਿਸੇ ਨੇ ਤੋੜਤਾ ਕਿਸੇ ਨੇ ਪੁਸ਼ ਕਰਤਾ ਏ ਕੁੱਤੇ ਦੀ ਤਰ੍ਹਾਂ ਬੁਰਕੀ ਪਾੜਦੇ ਰੇ ਹੋਰ ਕੁਛ ਨਹੀਂ ਇਦੋਂ ਵੱਦ ਤੇਰੀ ਲਾਹਤਾਂ ਕੀ ਕਰਨੀ ਆ ਔਰ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ ਕਿ ਪਿੰਡ ਹਸ਼ਿਆਰਪੁਰ ਸੌਰੀ ਹਸ਼ਿਆਰਪੁਰ ਦੇ ਵਿੱਚ ਪਿੰਡ ਪੈਂਦਾ ਨੂਰਪੁਰ ਜੱਟਾਂ ਇੱਕ ਧੀੜ ਉੱਥੋਂ ਦੀ ਗੱਲ ਕਰਦਾ ਹੈ ਕਹਿੰਦਾ ਉੱਥੇ ਅਸੀਂ ਛਾਪੇ ਲਿਖ ਦਿੱਤੇ ਖਾਲਸਾ ਦੇ ਨਾਰੇ ਲਿਖ ਦਿੱਤੇ ਹਮ ਹਿੰਦੂ ਨਹੀਂ ਅਸੀਂ ਖਾਲਸਤਾਨੀ ਆ ਅਸੀਂ ਬੁੱਧ ਨੂੰ ਨੁਕਸਾਨ ਨੁਕਸਾਨ ਪਹੁੰਚਾਵਾਂਗੇ ਤੋੜ ਦੇਾਂਗੇ ਇਹੋ ਜੀਆਂ ਗੱਲਾਂ ਕਰਦਾ ਸ਼ਰਮ ਕਰੋ ਮਾੜੀ ਮੋਟੀ ਜਿਹੜੀ ਅਮਰੀਕਾ ਦੀ 쿠ਸ਼ਣ ਵਿੱਚ ਬੈਠ ਕੇ ਤੂੰ ਬਕਵਾਸ਼ ਕਰਦਾ ਨਾ ਤੇ ਜਦੋਂ ਆਪਣੀ ਆਏ ਤੇ ਆ ਗਏ ਨਾ ਉਹ ਗੋਰੇ ਜਿਵੇਂ ਨਿਹੰਗ ਬੱਕਰਾ ਟੰਗਦੇ ਹੁੰਦੇ ਨੇ ਟਾਲੀ ਨਾਲ ਉਦਾਂ ਟੰਗ ਲੈਣਗੇ ਤੈਨੂੰ ਤੈਨੂੰ ਟੰਗ ਕੇ ਵੀ ਕੀ ਕਰਨਗੇ 50 ਕਿਲੋ ਦਾ ਬਾਹਰ ਤੇਰੇ ਤੇਰੇ ਬੋਤਾਂ ਮਾਸ ਵੀ ਹੈ ਨਹੀਂ ਬੀੜੀਆਂ ਪੀ ਪੀ ਕੇ ਬੂਥਾ ਕਿਵੇਂ ਕੀਤਾ ਹੈ ਚਿਲੰਬਰਗਾ ਖੂਨ ਵੀ ਹੋਣਾ ਨਹੀਂ ਅੱਛਾ ਜਿਹੜਾ ਸੱਪ ਹੁੰਦਾ ਹੈ ਨਾ ਉਹ ਜਿੰਨਾ ਚਿਰ ਵੀ ਰਹਿੰਦਾ ਉਹਨੇ ਜ਼ਹਿਰ ਇਕੱਠੇ ਕਰਨੀ ਹੁੰਦੀ ਹੈ ਅਰਜਾਰਿ ਛੱਪ ਦੀ ਗੱਲ ਗੁਰੂ ਪਾਚਾ ਨੇ ਕੀਤੀ ਹੈ ਵੱਡੀ ਉਮਰ ਵਾਲਾ ਤੇ ਉਹ ਇੱਕ ਪੰਨੂ ਕਤੀੜਾ ਨੇ ਇਸ ਤੋਂ ਬਾਅਦ ਕੁਛ ਕਹਿਣ ਦੀ ਲੋੜ ਨਹੀਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ ਵੀ ਜਿੱਥੇ ਵੀ ਇਹ ਖਾਲਸਤਾਨੀ ਕਤਿਹੜ ਤੁਹਾਨੂੰ ਦਿਸੇ ਪੰਜਾਬ ਦੇ ਵਿੱਚ ਫੜ ਕੇ ਜੂਤ ਫੇਰੋ ਚੰਗੀ ਤਰ੍ਹਾਂ ਇਹਨੇ ਪੰਜਾਬ ਦਾ ਬੇੜਾਗਰ ਕਰਤਾ ਖਾਲਸਤਾਨ ਦੇ ਨਾਂ ਤੇ ਲੁੱਟਖੋਟ ਕੀਤੀ ਸਾਡੇ ਪੰਜਾਬ ਦੀ ਨੌਜਵਾਨੀ ਮਰਵਾਏ ਔਰ ਬਹੁਤ ਨੌਜਵਾਨ ਜੇਲ੍ਹਾਂ ਵਿੱਚ ਬੈਠੇ ਜਿਨ੍ਹਾਂ ਦੀ ਇਹਨੇ ਸਾਰ ਨਹੀਂ ਲਈ ਮੁੜ ਕੇ ਬਾਹਰੋਂ ਬੈਠੇ ਲਾਜ ਦੇਣ ਦੇ 500 500 ਡਾਲਰ ਬਾਅਦ ਤਾਂ ਕਿਸੇ ਨੂੰ ਜਾਂ ਨਾਮ ਪਾਇਆ ਨਸ਼ੇੜੀ ਬਥੇਰੀਆਂ ਕਟੀੜਾਂ ਫਿਰਦੀਆਂ ਪਿੱਛੇ ਲੱਗ ਜਾਂਦੀਆਂ ਨੇ ਇਹ ਜੇ ਗਲਤ ਕੰਮ ਕਰਦੇ ਨੇ ਗਾਣੇ ਪਰ ਚੈਲੰਜ ਹੈ ਪੰਨੂ ਕਟੀੜ ਨੂੰ ਪੰਜਾਬ ਦੇ ਕਿਸੇ ਵੀ 에어ਪੋਰਟ ਤੇ ਪੈਰ ਧਰ ਕੇ ਦਿਖਾ ਫਿਰ ਦੱਸਾਂਗੇ ਤੈਨੂੰ ਕਿਹੜੇ ਭਾਵੇਂ ਕਦੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ